ਗੁਰਦਾਸਪੁਰ ਦੇ ਪ੍ਰਾਣਾਸ਼ਾਲਾ ਪੁਲਿਸ ਸਟੇਸ਼ਨ ਅਦੀਨ ਪਿੰਦੇ ਪਿੰਡ ਨਵਾ ਬਹਾਦਰ ਚ 8 ਸਾਲਾਂ ਬਾਅਦ ਆਇ ਇੱਕ ਐਨਆਰਆਈ ਵਿਅਕਤੀ ਨੇ 48 ਸਾਲਾ ਔਰਤ ਦਾ ਚਾਕੂ ਨਾਲ वार ਕਰਕੇ ਕਤਲ ਕਰ ਦਿੱਤਾ ਮ੍ਰਿਤਕਾ ਦੇ ਪਤੀ ਬਲਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਅਨੁਸਾਰ ਪਿੰਡ ਨਵਾ ਬਹਾਦਰ ਦੀ ਰਹਿਣ ਵਾਲੀ 48 ਸਾਲਾ ਔਰਤ ਸਲਿੰਦਰ ਕੋਰ ਨਾਲ ਕੁਝ ਦਿਨ ਪਹਿਲਾਂ ਹੀ ਪਿੰਡ ਦੇ ਇੱਕ ਐਨਆਰਆਈ ਨੌਜਵਾਨ ਨਰਿੰਜਨ ਸਿੰਘ ਵੱਲੋਂ ਮੁਖੋਲਵਾਜੀ ਕੀਤੀ ਗਈ ਸੀ ਜਿਸ ਦਾ ਮ੍ਰਿਤਕ ਸਲਿੰਦਰ ਗੌਰ ਵੱਲੋਂ ਵਿਰੋਧ ਕੀਤਾ ਗਿਆ ਇਸੇ ਰੰਜਿਸ਼ ਤਹਿਤ ਨਰਿੰਜਨ ਸਿੰਘ ਉਤਲ ਚਰਨ ਸਿੰਘ ਨੇ ਬੀਤੀ ਰਾਤ ਗੁਵਾਨ ਦੀ ਇੱਕ ਹਵੇਲੀ ਦੇ ਵਿੱਚ ਗਏ ਪਤੀ ਪਤਨੀ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਤਿੰਨ ਵਾਰ ਚਾਕੂ ਮਾਰ ਕੇ ਜ਼ਖਮੀ ਕਰ ਦਿੱਤਾ ਜਿਸ ਦੀ ਕੇ ਇਲਾਜ ਦੌਰਾਨ ਮੌਤ ਹੋ ਗਈ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸਰਿੰਦਰ ਕੌਰ ਮੈਂ ਮੌਕੇ ਮذاب ਕੋਥੇ ਪਹੁੰਚਿਆ ਰਾਤੀ 9:30 ਵਜੇ ਪਰ ਤਿੰਜਰ ਸਿੰਘ ਸਰੋਵ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ-ਸਾਲ ਛੁੱਟੀ ਆਂਦਾ ਹੋ ਤੇ ਰਾਤ ਜੀ ਤੋਂ ਪਹਿਲਾਂ ਮੇਰੇ ਜਾਣ ਤੋਂ ਪਹਿਲਾਂ ਉਹ ਇਹ ਆਪਣੇ ਸ੍ਰਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁਰਕੀ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸ੍ਰਿੰਦਰਕੌਰ ਨੂੰ ਕੀ ਉਹਨਾਂ ਨੇ ਕਿ ਅੱਜ ਜੀ ਉਹਨਾਂ ਦੇ ਉਹਨਾਂ ਦੇ ਰੰਜਿਸ਼ ਕੋਈ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ 2-3 ਕਿਰਚਾਂ ਮਾਰ ਕੇ ਤੇ ਉਹਦਾ ਜਿਹੜੇ ਗੰਭੀਰ ਹੱਥ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਹੈ ਤਕਰੀਬਨ 10:00 ਵਜੇ ਦੇ ਕਰੀਬ ਸੀ ਜੀ ਜਦੋਂ ਮਨ ਬਣ ਚੱਕਮੀ ਕਰਤਾ ਫਿਰ ਕੀ ਹੋਇਆ ਚਕਮੀ ਕਰਕੇ ਫਿਰ ਇਹ ਰਾਤ ਦੌਰਾਨ ਮੈਂ ਫੋਨ ਕੀਤਾ ਫਿਰ ਇਹ ਹਸਪਤਲ ਲੈ ਕੇ ਬਰੋਲ ਆਏ ਨੇ ਤੇ دیر ਰਾਤ ਬਾਅਦ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਜੀ ਅਦਰ ਪਰਚਾ ਤੇ ਪੁਲਸ ਵੱਲੋਂ ਮੈਡਮ ਐਸਐਸਓ ਕੁਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਅੱਜ ਹੁਣ ਕੀ ਮੰਗ ਕਰਦੇ ਐਫਆਈਆਰ ਉਹਦੇ ਨਰਿੰਦਰ ਸਿੰਘ ਸਨ ਆਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹ ਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੀਓ ਕਿਉਂਕਿ ਨਰਿੰਦਰ ਸਿੰਘ ਅਜੇ ਤੱਕ ਬਾਹਰ ਹੈ ਗ੍ਰਿਫਤੂ ਬਾਹਰ ਆ ਉਹ ਇਹ ਪਰਿਵਾਰ ਦਾ ਅਜੇ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੀਤੀ ਜਾਵੇ ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ ਮੈਂ ਸਰ ਨਵੇਂ ਪਿੰਡ ਬੱਧਰ ਰਹਿਣਾ ਸਰ ਤੇ ਕੀ ਗੱਲ ਹੋਈ ਹੈ ਸਰ ਰਾਤੀ ਸਰ ਅਨਮੋਲਨੀ ਜੀ ਗੱਲ ਤੋਂ ਸਰ ਲੱਗ ਕੇ ਸ੍ਰੀਕਾ ਸਾਡੇ ਨੇ ਸਰ ਚੱਕ ਕਟਕ ਤਿਚਾ ਕਿਚਾ ਮਾਰਤੀਆਂ ਸਾਰੇ ਮੰਮੀ ਦੇ ਪਹਿਲਾਂ ਸਾਰੇ ਦੋ ਇੱਥੇ ਮਾਰੀਆਂ ਫਿਰ ਸਾਰੇ ਇੱਥੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਦਾ ਸਾਰੇ ਬੰਦੇ ਅੰਨਿੰਦਰ ਸਿੰਘ ਆ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਕੋ ਰੰਜੇ ਸੀ ਉਹਨਾਂ ਦੇ ਨਾਲ ਨਹੀਂ ਸਰ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਬੋਲ ਬੰਨੀ ਬਹੁ ਮੋਲੀ ਹੋਈ ਆ ਤੇ ਉਹ ਕੋ ਬਜੂ ਕਿਚਾ ਮਾਰਤੀਆਂ ਫਿਰਦੀ ਹੋਇਆ ਸਰ ਕਿਚਾ ਮਾਰ ਕੇ ਸਾਰੇ ਇਨੀਸ਼ੀਏਤੀ ਸਾਰੇ ਤੇ ਅਬ ਰੋਲ ਹਸਪੀਟਲ ਆਏ ਸਾਰੇ ਅਬ ਰੋਲ ਹਸਪੀਟਲ ਰਾਤ ਆਏ ਤੇ ਸਾਰੇ 3:30 ਵਜੇ ਡੈਥ ਹੋ ਗਈ ਮੰਮੀ ਦੀ ਅੱਜ 3 ਵਜੇ ਡੈਸਕ ਹੋ ਗਈ ਆ ਤੇ ਕੀ ਉਹ ਇਹਦੀ ਕੋਈ ਕੰਪਲੇਨ ਕੀਤੀ ਕੋਈ ਹਾਂਜੀ ਸਰ ਕੀਤੀ ਸਰ ਸਹੀ ਛਤੀ ਛਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਬੂਮਸ ਦੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨ ਇਨਟੀਮੇਸ਼ਨ ਆਈ ਕਿ ਚਾਰ ਕਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਤਰਾਮਾ ਤਹਿਤ ਮੁਕੱਦਮਾ ਦਰਜ ਕੀਤਾ ਹੈ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮਾਮੂ ਕੀ ਪਰਿਵਾਰਕ ਲੋਕਾਂ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੇ ਡੀਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵਸ ਸਿਗੇ ਸ਼ਰੀਕੇ ਚੋਂ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਇਹਨਾਂ ਬਾਰੇ ਹੀ ਦੱਸਿਆ ਜਾ ਰਿਹਾ ਹੈ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਫਤਾਰੀ ਲਈ ਕੀ ਅਗੂ ਗਤੀਵਿਧੀ ਤੋਂ ਜੀ ਉਹ ਅਸੀਂ ਉਹਦੇ ਸੂਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਤੇ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।